ਆਹ ਦੇਖੋ ਜੀ, ਮੁੰਡਾ ਤਿਆਰ ਕਰਤਾ ਵਿਆਹ ਵਾਲਾ ਤੇ ਵਿਆਹ ਵਾਲੀ ਕੁੜੀ ਵੀ ਤਿਆਰ ਕਰਤੀ ਆ, ਪ੍ਰੀਮੀਅਮ ਲੁੱਕ ਦੇਤੀ ਆ। ਉਸ ਤੋਂ ਬਾਅਦ ਡੈਡੀ ਜੀ, ਮੰਮੀ ਜੀ, ਮੰਮੀ ਵੀ ਕਹਿੰਦੇ ਮੈਂ ਭਾਈ ਕੈਨੇਡਾ ਤੋਂ ਆਈ ਆ, ਟੌਰ ਪੂਰੀ ਕਰਨੀ ਆ। ਦੇਖੋ ਲਗਜ਼ਰੀ ਸੂਟ ਅਸੀਂ ਨਾਲ ਦੇਤਾ। ਤੇ ਆ ਮੁੰਡੇ ਦਾ ਭਰਾ ਤੇ ਮੁੰਡੇ ਦੀ ਭਰਜਾਈ, ਇਹਨਾਂ ਦੀ ਵੀ ਬੜੀ ਸੋਹਣੀ ਲੁੱਕ ਆ। ਮੁੰਡਾ ਕਹਿੰਦਾ ਵੀ ਮੈਂ ਕੋਟ ਪੈਂਟ ਨਹੀਂ ਪਾਉਣਾ, ਮੈਂ ਤਾਂ ਵੈਸਟਰਨ ਡਰੈਸ ਪਾ ਕੇ ਜਾਣੀ ਆ। ਇਦਾਂ ਦੇ ਕੰਬੀਨੇਸ਼ਨ ਵੀ ਤੁਹਾਨੂੰ ਦਵਾਂਗੇ। ਸੋ ਆਹ ਦੇਖੋ ਜੀ ਇੰਗਲੈਂਡ ਵਾਲੀ ਭੈਣ ਤੇ ਆਹ ਇੰਗਲੈਂਡ ਵਾਲੇ ਜੀਜਾ ਜੀ, ਇਹਨਾਂ ਦੀ ਵੀ ਫੁੱਲ ਤਿਆਰੀ ਕਰ ਦਿੱਤੀ ਹੈਗੀ ਆ। ਬਾਈ ਜੀ, ਇਹ ਵੀ ਦੱਸੋ ਕੌਣ ਖੜੇ ਆ ਜੀ?
ਇਹ ਭਾਜੀ ਮੁੰਡੇ ਦਾ ਮਾਮਾ, ਇਹ ਮੁੰਡੇ ਦੀ ਮਾਮੀ, ਇਹ ਵੀ ਬਾਹਰੋਂ ਆਏ, ਕਹਿੰਦੇ ਅਸੀਂ ਤਿਆਰ ਹੋਣਾ ਪੂਰਾ ਜ਼ਬਰਦਸਤ ਵੀ ਇਕੱਲੇ ਵਿਆਹ 'ਚ ਅਸੀਂ ਦਿਖੀਏ।
ਹਾਂ,
ਇਹ ਮੁੰਡੇ ਦਾ ਫੁੱਫੜ, ਇਹ ਮੁੰਡੇ ਦੀ ਭੂਆ, ਦੇਖੋ ਭਾਜੀ ਕਿੰਨੇ ਸੋਹਣੇ ਇਦਾਂ ਹੀ ਲਾਈਵ ਵਿਆਹ ਤੇ ਤਿਆਰ ਹੋ ਕੇ ਜਾਣਗੇ ਰਿਸ਼ਤੇਦਾਰ। ਇਹ ਮੁੰਡੇ ਦਾ ਚਾਚਾ ਕਹਿੰਦਾ ਮੈਂ ਤਾਂ ਮੁੰਡਾ ਖੁੰਡਾ ਹੈਗਾ, ਮੈਂ ਕੋਈ ਬਜ਼ੁਰਗ ਨਹੀਂ।
ਚਾਚਾ ਬੜਾ ਸ਼ੌਕੀਨ ਆ, ਚਾਚਾ ਬੜਾ ਸ਼ੌਕੀਨ ਆ ਹੰਟਰ ਸ਼ਰਟ,
ਕਹਿੰਦਾ ਮੈਂ ਤਾਂ ਅੰਡਰ ਸ਼ਰਟ ਹੀ ਪਾਉਣੀ ਹੈ, ਮੈਂ ਕੋਈ ਬਜ਼ੁਰਗ ਨਹੀਂ, ਮੈਂ ਤਾਂ ਮੁੰਡਾ ਖੁੰਡਾ ਬਣ ਕੇ ਜਾਣਾ।
ਪਰ ਚਾਚੀ ਕਹਿੰਦੀ ਭਾਰਾ ਸੂਟ ਪਾਉਂ।
ਚਾਚੀ ਕਹਿੰਦੀ ਮੈਂ ਪੂਰਾ ਹੈਵੀ ਸੂਟ ਪਾਣਾ ਹੈ। ਤੇ ਆਹ ਮੁੰਡੇ ਦਾ ਤਾਇਆ ਕਹਿੰਦਾ ਮੇਰੀ ਹੈਗੀ ਸਰਦਾਰੀ, ਆਪਾਂ ਹੈਗੇ ਸਰਪੰਚੀ ਵਾਲੇ ਬੰਦੇ, ਆਪਾਂ ਪਾਉਣਾ ਚਿੱਟਾ ਕੁੜਤਾ ਪਜਾਮਾ। ਆਹ ਮੁੰਡੇ ਦੀ ਤਾਈ। ਇਦਾਂ ਹੀ ਸਾਰੀ ਬਰਾਤ, ਚਾਹੇ ਮੁੰਡੇ ਵੱਲੋਂ ਆਓ ਕੁੜੀ ਵੱਲੋਂ ਆਓ, ਪੂਰੇ ਹੈਵੀ ਸੂਟਾਂ 'ਚ ਕੱਲੇ ਉਹੀ ਬਰਾਤੀ ਦਿਖਣਗੇ।
ਦੇਖੋ ਤੁਹਾਨੂੰ ਇੰਗਲਿਸ਼ ਟੱਚ ਵੀ ਦੇਤਾ, ਪੇਂਡੂ ਟੱਚ ਵੀ ਦੇਤਾ। ਆਹ ਪੂਰਾ ਤੁਸੀਂ ਚੈੱਕ ਕਰ ਲਓ, ਸਾਰੀ ਬਰਾਤ ਪੂਰੇ ਰਿਸ਼ਤੇਦਾਰ ਤਿਆਰ ਕਰਕੇ ਸਜਾ ਕੇ ਖੜੇ ਕਰ ਦਿੱਤੇ ਆ। ਪ੍ਰੀਮੀਅਮ ਸ਼ੇਰਵਾਨੀਆਂ, ਪ੍ਰੀਮੀਅਮ ਲਹਿੰਗੇ, coat pant, suit, Indo western, top ਦੀਆਂ ਚੀਜ਼ਾਂ, 2 piece coat pant, 3 piece coat pant, ਲਹਿੰਗੇ, ਸ਼ਰਾਰੇ ਗਰਾਰੇ। ਬਾਈ ਜੀ ਬਰਾਤ ਤਾਂ ਤਿਆਰ ਕਰਤੀ। ਇਹ ਜੇ ਕਿਸੇ ਹੋਰ ਸ਼ੋਰੂਮ ਤੇ ਜਾਂਦੇ ਆ ਇਹ ਪਰ ਰੇਟ ਬਹੁਤ, ਇਹਦਾ 5-6 ਲੱਖ ਰੁਪਏ ਲੋਕਾਂ ਦਾ ਲੱਗ ਜਾਣਾ।
ਭਾਜੀ ਰੇਟ ਤਾਂ ਤੁਹਾਨੂੰ ਹੁਣੇ ਦੱਸ ਦੇਣੇ ਆ। ਮੁੰਡੇ ਲਈ ਬਰਾਤ ਤਾਂ ਹੋ ਗਈ ਸਾਰੀ ਤਿਆਰ, ਹੁਣ ਨੱਚਣਾ ਕਿਹਨੇ ਐ?
ਹੂੰ
ਨੱਚਣਾ ਹੈ ਮੁੰਡੇ ਦੇ ਯਾਰਾਂ ਨੇ। ਆ ਖੜੇ ਸਮਝੋ ਮੁੰਡੇ ਦੇ ਯਾਰ, ਇਦਾਂ ਦੀ ਡਰੈਸ ਵੀ ਮੁੰਡੇ ਦੇ ਯਾਰਾਂ ਲਈ ਇੱਥੋਂ ਹੀ ਤਿਆਰ ਕਰਕੇ ਦਵਾਂਗੇ।
ਹੂੰ
5-5 6-6 ਲੱਖ ਰੁਪਈਆ ਘੱਟੋ ਘੱਟ ਬਾਜ਼ਾਰਾਂ 'ਚ ਇਸ ਪੂਰੀ ਬਰਾਤ ਨੂੰ ਤਿਆਰ ਕਰਨ ਦਾ ਲੈਂਦੇ ਆ।
ਲੈਂਦੇ ਆ।
ਸਾਡੇ ਕੋਲੋਂ ਆਓ, ਇਦਾਂ ਦੇ ਹੀ ਹੈਵੀ ਸੂਟ ਫੈਂਸੀ ਡਿਜ਼ਾਈਨਾਂ 'ਚ ਨਵੀਆਂ ਵੈਰਾਈਟੀਆਂ ਨਾਲ 2 ਲੱਖ ਰੁਪਏ 'ਚ ਪੂਰੇ ਰਿਸ਼ਤੇਦਾਰ ਤਿਆਰ ਕਰ ਦੇਣੇ ਆ ਭਾਜੀ ਪੂਰੇ।
ਆ ਸਾਰੀ ਜਿੰਨਾ ਵੀ ਪਿਆ ਪੂਰੇ ਰਿਸ਼ਤੇਦਾਰਾਂ ਨੂੰ 2 ਲੱਖ ਰੁਪਏ ਤਿਆਰ ਕਰ ਦੋਗੇ।
ਇਹ 2 ਲੱਖ ਤੋਂ ਵੀ ਥੱਲੇ ਹੀ ਹੋ ਜਾਣਾ ਭਾਜੀ, ਕਿਉਂਕਿ ਡਰੈਸਾਂ ਦੇ 20% ਲੈਸ ਵੀ ਤਾਂ ਦੇਣੀ ਹੈ।
ਅੱਛਾ, ਇਹਦੇ ਉੱਤੇ 20% ਡਿਸਕਾਊਂਟ ਵੀ ਹੈਗਾ ਆ।
ਰੈਡੀਮੇਡ ਡਰੈਸਾਂ ਤੇ ਲਹਿੰਗਿਆਂ ਤੇ, ਉਹ ਲਹਿੰਗਾ ਪਾਇਆ ਕੁੜੀ ਨੇ ਉਹ ਚ 10,000 ਰੁਪਏ MRP ਤੋਂ ਲੈਸ ਦੇਣੀ ਹੈ ਤੇ 2 ਲੱਖ ਤੋਂ ਵੀ ਇਹ ਸਾਰਾ ਬਰਾਤ 2 ਲੱਖ ਤੋਂ ਵੀ ਥੱਲੇ ਤਿਆਰ ਕਰ ਦੇਣੀ ਹੈ।
ਉਹ ਭਾਈ ਕਿਹੜੇ ਸੋਚਾਂ 'ਚ ਪਏ ਹੋ? ਕਿਉਂ ਤੁਸੀਂ ਲੁੱਟ ਕਰਾਉਣੀ ਆ? ਹੁਣ ਹੋਰ ਕਿਤੇ ਜਾਣ ਦੀ ਲੋੜ ਨਹੀਂ। ਭੂਆ, ਫੁੱਫੜ, ਮਾਮਾ, ਮਾਮੀ, ਤਾਏ, ਚਾਚੇ, ਚਾਚੀਆਂ, ਤਾਈਆਂ, ਡੈਡੀ ਜੀ, ਮੰਮੀ ਜੀ, ਭੈਣ ਜੀ, ਜੀਜਾ ਜੀ, ਸਾਰਿਆਂ ਨੂੰ ਇੱਥੇ ਲੈ ਕੇ ਆ ਜਾਓ। ਪੂਰੀ ਬਰਾਤ ਤਿਆਰ ਕਰਕੇ ਦਵਾਂਗੇ। 5-6 ਲੱਖ ਰੁਪਇਆ ਬਾਜ਼ਾਰ 'ਚ ਲੱਗਣਾ, ਸਾਡੇ ਕੋਲ 2 ਲੱਖ ਰੁਪਈਆ। 2 ਲੱਖ ਰੁਪਈਆ ਲੈ ਕੇ ਆਓ, ਸਾਰੇ ਰਿਸ਼ਤੇਦਾਰ ਟੌਰ ਕੱਢਾਂਗੇ ਤੇ ਭਾਈ ਕੁੜੀ ਵਾਲੇ ਕਹਿਣਗੇ ਵੀ ਲੈ ਵੀ ਇਹ ਤਾਂ ਕੋਈ ਸਰਦਾਰ ਲੋਕ ਆਏ ਆ, ਇਹ ਤਾਂ ਵੀ ਤਗੜੇ ਲੋਕ ਆਏ ਆ। ਮੈਚਿੰਗਾਂ ਵੀ ਤੁਹਾਨੂੰ ਇੱਦਾਂ ਬਣਾ ਕੇ ਦੇਵਾਂਗੇ। ਆਉਣਾ ਕਿੱਥੇ ਤੁਸੀਂ? Uncle Om, Butter Road Qadian, ਜਿਨ੍ਹਾਂ ਦੀ ਫੁੱਲ ਤਿਆਰੀ ਤੁਹਾਡੀ ਟੌਰ ਕੱਢਣ ਲਈ, ਤੁਹਾਡੇ ਖੁਸ਼ੀਆਂ 'ਚ ਸ਼ਾਮਲ ਹੋਣ ਲਈ ਪੂਰੀ ਤਿਆਰੀ ਕਰ ਲਈ ਆ। ਨੰਬਰ ਸਕਰੀਨ ਤੇ, ਕੋਈ ਜਾਣਕਾਰੀ ਦਾ ਫੋਨ ਕਰ ਲਿਓ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh Tv, Qadian.